ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਪੀਰੀ ਦੇ ਮਾਲਕ ਨੇ। ਉਹਨਾਂ ਨੇ ਦੋ ਤਲਵਾਰਾਂ ਧਾਰਨ ਕੀਤੀਆਂ, ਢਾਡੀ ਅਬਦੁੱਲਾ ਤੇ ਢਾਡੀ ਨੱਥਾ ਜੀ ਕਿਹਾ ਕਰਦੇ ਸਨ। ਦੋ ਤਲਵਾਰਾਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ। ਇਹ ਦੋ ਤਲਵਾਰਾਂ ਐਵੇਂ ਨਹੀਂ ਧਾਰਨ ਕੀਤੀਆਂ। ਇੱਕ ਤਾਂ ਅਜ਼ਮਤ ਰੂਹਾਨੀਅਤ ਦੀ ਤਲਵਾਰ ਹੈ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨਾਲ ਇੱਕ ਮਿੱਕ ਹੋ ਕੇ ਰਹਿਣਾ। ਦੂਜਾ ਰਾਜਨੀਤਿਕ ਤਾਕਤ ਹੈ। ਵੇਖੋ, ਗੁਰਸਿੱਖ ਦਾ ਕੰਮ ਹੈ ਆਪਣੇ ਪਰਮਾਤਮਾ ਦਾ ਨਾਮ ਜਪਣਾ, ਪਰ ਜੇ ਨਾਮ ਜਪ ਦੇ ਉੱਤੇ ਕੋਈ ਚੜ੍ਹ ਕੇ ਆ ਜਾਵੇ ਤਾਂ ਉਹ ਗੁਰਸਿੱਖ ਦਾ ਫਿਰ ਫਰਜ਼ ਬਣਦਾ ਕਿ ਚੜ੍ਹ ਕੇ ਆਏ ਨੂੰ ਤੇਗ ਪੱਕੀ ਕਰਕੇ ਰੱਖੇ। ਚੱਲ ਕੇ ਆਏ ਨੂੰ ਦੇਗ, ਚੜ੍ਹ ਕੇ ਆਏ ਨੂੰ ਤੇਗ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਸਿਧਾਂਤ ਦਿੱਤਾ ਮੀਰੀ ਪੀਰੀ ਦਾ। ਸੋ ਗੁਰੂ ਪਿਆਰਿਓ, ਪੀਰੀ ਦਾ ਮਤਲਬ ਹੁੰਦਾ ਹੈ ਰੂਹਾਨੀਅਤ ਦਾ ਮਾਲਕ, ਜਿਸ ਜਿਸ ਕੋਲ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਦੀ ਬੰਦਗੀ ਹੋਵੇ ਨਾ, ਉਹਨੂੰ ਪੀਰੀ ਆਖਿਆ ਜਾਂਦਾ। ਸੋ ਗੁਰੂ ਪਿਆਰਿਓ, ਪੀਰੀ ਸ਼ਬਦ ਪੀਰ ਤੋਂ ਬਣਿਆ। ਪੀਰ ਦਾ ਮਤਲਬ ਹੈ ਜਿਹੜਾ ਰੂਹਾਨੀਅਤ ਦਾ ਮਾਲਕ ਹੈ, ਜਿਹੜਾ ਰੂਹਾਨੀਅਤ ਤੌਰ 'ਤੇ ਸਭ ਤੋਂ ਉੱਚਾ ਹੈ, ਉਹਨੂੰ ਪੀਰ ਆਖਿਆ ਜਾਂਦਾ। ਤੇ ਛੇਵੇਂ ਪਾਤਸ਼ਾਹ ਰੂਹਾਨੀਅਤ ਤੌਰ 'ਤੇ ਉੱਚੇ ਸਨ, ਜਿਸ ਕਰਕੇ ਛੇਵੇਂ ਪਾਤਸ਼ਾਹ ਪੀਰੀ ਦੇ ਮਾਲਕ ਨੇ। ਤੇ ਦੂਜਾ ਹੈ ਮੀਰੀ। ਮੀਰੀ ਦਾ ਅਰਥ ਹੈ ਜਿਹੜਾ ਰਾਜਨੀਤਿਕ ਤੌਰ 'ਤੇ, ਉਹ ਰਾਜਨੀਤਿਕ ਸ਼ਕਤੀ ਤੌਰ 'ਤੇ ਮਜ਼ਬੂਤ ਹੋਵੇ, ਤਾਕਤਵਰ ਹੋਵੇ, ਉਹਨੂੰ ਗੁਰੂ ਪਿਆਰਿਓ ਮੀਰ ਆਖਿਆ ਜਾਂਦਾ। ਸੋ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਰੂਹਾਨੀਅਤ ਤੌਰ 'ਤੇ ਵੀ ਉੱਚੇ ਨੇ, ਜੇਕਰ ਰਾਜਨੀਤਿਕ ਤੌਰ 'ਤੇ ਵੀ ਦੇਖਿਆ ਜਾਵੇ ਸਤਿਗੁਰ ਸੱਚੇ ਪਾਤਸ਼ਾਹ ਜੀ ਉਸ ਤੌਰ 'ਤੇ ਵੀ ਉੱਚੇ ਨੇ, ਕਿਉਂਕਿ ਸਤਿਗੁਰਾਂ ਨੇ ਇੱਕ ਤਖਤ ਬਣਾਇਆ ਜਿਸ ਦਾ ਨਾਮ ਅਕਾਲ ਤਖਤ ਰੱਖਿਆ ਗਿਆ। ਦੁਨੀਆ ਦੇ ਉੱਤੇ ਬਹੁਤ ਤਖਤ ਹੋਏ ਨੇ, ਹਰ ਇੱਕ ਰਾਜੇ ਦਾ ਆਪਣਾ ਤਖਤ ਹੋਇਆ ਅਤੇ ਉਹਨਾਂ ਤਖਤਾਂ ਦੇ ਉਹਨਾਂ ਨੇ ਨਾਮ ਰੱਖੇ ਨੇ। ਉਹ ਤਖਤ ਸਿਰਫ ਅਤੇ ਸਿਰਫ ਰਾਜੇ ਦੀ ਵਡਿਆਈ ਕਰਿਆ ਕਰਦੇ ਸਨ। ਉਹ ਤਖਤ ਆਪਣੇ ਚਹੇਤਿਆਂ ਨਾਲ ਹੀ ਸਿਰਫ ਅਤੇ ਸਿਰਫ ਇਨਸਾਫ ਕਰਿਆ ਕਰਦੇ ਸਨ। ਉਹ ਝੂਠੇ ਤਖਤ ਨੇ, ਪਰ ਇੱਕ ਸੱਚਾ ਤਖਤ ਹੈ ਜੋ ਛੇਵੇਂ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਖੁਦ ਸਾਜਿਆ, ਤੇ ਸਤਿਗੁਰਾਂ ਨੇ ਉਸ ਤਖਤ ਦਾ ਨਾਮ ਰੱਖਿਆ ਅਕਾਲ ਤਖਤ। ਕਿ ਹੇ ਗੁਰੂ ਦੇ ਪਿਆਰਿਓ, ਇਹ ਜਿਹੜਾ ਤਖਤ ਹੈ ਇਹ ਅਕਾਲ ਦਾ ਤਖਤ ਹੈ, ਅਕਾਲ ਪੁਰਖ ਦਾ ਆਪਣਾ ਤਖਤ ਹੈ। ਇੱਥੇ ਬੇਇਨਸਾਫੀ ਨਹੀਂ ਹੋਏਗੀ, ਇੱਥੇ ਸਿਰਫ ਤੇ ਸਿਰਫ ਇਨਸਾਫ ਹੋਏਗਾ। ਤੇ ਇਨਸਾਫ ਕਿਸ ਤਰੀਕੇ ਦਾ? ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਨੂੰ ਮੰਨਦਿਆਂ ਹੋਇਆਂ। ਤੁਸੀਂ ਜਦੋਂ ਵੀ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਜਾਂਦੇ ਹੋ ਨਾ, ਜਾਂ ਜਾਓਗੇ, ਤਾਂ ਉੱਥੇ ਜਾ ਕੇ ਗੌਰ ਨਾਲ ਅਕਾਲ ਤਖਤ ਸਾਹਿਬ ਦੇ ਦੀਦਾਰੇ ਕਰਿਓ ਤੇ ਗੌਰ ਨਾਲ ਸਾਹਮਣੇ ਜੋ ਦਰਬਾਰ ਸਾਹਿਬ ਹੈ, ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਪ੍ਰਵਾਹ ਹਰ ਵੇਲੇ ਚੱਲਦਾ ਰਹਿੰਦਾ ਹੈ, ਜਦੋਂ ਗੌਰ ਨਾਲ ਤੱਕੋਗੇ ਨਾ ਤਾਂ ਗੁਰੂ ਪਿਆਰਿਓ ਅਕਾਲ ਤਖਤ ਸਾਹਿਬ ਤੋਂ ਸਿੱਧਾ ਸਾਹਮਣੇ ਸ੍ਰੀ ਦਰਬਾਰ ਸਾਹਿਬ ਦੇ ਵਿੱਚ, ਜਿਹਨੂੰ ਗੋਲਡਨ ਟੈਂਪਲ ਕਹਿ ਦਿੰਦੇ ਆ, ਸਵਰਨ ਮੰਦਰ ਆਖ ਦਿੰਦੇ ਆ, ਦਰਬਾਰ ਸਾਹਿਬ ਦੇ ਵਿੱਚ ਅਕਾਲ ਤਖਤ ਸਾਹਿਬ ਤੋਂ ਸਿੱਧੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਰਸ਼ਨ ਹੁੰਦੇ ਨੇ। ਕਾਰਨ ਇਹ ਹੈ ਕਿ ਜਦੋਂ ਵੀ ਕੋਈ ਵੀ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਿਰ ਝੁਕਾ ਕੇ ਆ ਜਾਵੇ, ਮਦਦ ਮੰਗਣ ਲਈ ਆ ਜਾਵੇ, ਇਨਸਾਫ ਲੈਣ ਲਈ ਆ ਜਾਵੇ, ਤਾਂ ਉਹਦੇ ਨਾਲ ਧੱਕਾ ਨਹੀਂ ਹੋਏਗਾ। ਜਿਹੜਾ ਵੀ ਉਹ ਅਕਾਲ ਤਖਤ 'ਤੇ ਬੈਠਾ ਹੋਏਗਾ ਤੇ ਗੁਰੂ ਪਿਆਰਿਓ ਜਦੋਂ ਵੀ ਉਹ ਫੈਸਲਾ ਕਰੇਗਾ ਨਾ, ਤਾਂ ਸਾਹਮਣੇ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਹਾਜ਼ਰ ਨਾਜ਼ਰ ਜਾਣਦਿਆਂ ਕਰੇਗਾ। ਆਖੋ ਸਤਨਾਮ। ਕਿ ਕਿਸੇ ਨਾਲ ਕੋਈ ਵਧੀਕੀ ਨਾ ਕਰ ਸਕੇ, ਕਿਸੇ ਨਾਲ ਕੋਈ ਧੱਕਾ ਨਾ ਕਰ ਸਕੇ। ਤੇ ਗੁਰੂ ਪਿਆਰਿਓ ਇਸ ਤਰ੍ਹਾਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਸੋਲਾਂ ਸੌ ਨੌ ਈਸਵੀ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਸਥਾਪਨਾ ਕੀਤੀ ਸੀ, ਸਿਰਜਣਾ ਕੀਤੀ ਸੀ।